ਹਾਂਜੀ ਦੋਸਤੋ ਕੀ ਹਾਲ ਚਾਲ ਨੇ ਆਪਾਂ ਖੜੇ ਆ ਜੀ ਸ਼ਹਿਰ ਤਨੌਲਾ ਦੇ ਵਿੱਚ ਇਹ ਆ ਜੀ ਤਨੌਲਾ ਸ਼ਹਿਰ ਦਾ ਸਟੇਡੀਅਮ ਜਿਹਨੂੰ ਪੱਕੀ ਬਾਗ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਇਹਦੇ ਵਿੱਚ ਲਗਭਗ 6 ਫੁੱਟ ਦੇ ਕਰੀਬ ਪਾਣੀ ਭਰ ਚੁੱਕਿਆ ਤੇ ਆਪਾਂ ਤੁਹਾਨੂੰ ਮੇਨ ਚੀਜ਼ ਜਿਹੜੀ ਦਿਖਾਉਣ ਲੱਗੇ ਸੀਗੇ ਤੇ ਕੋ ਆ ਜੀ ਇਤੋਂ ਦਾ ਹਸਪੀਟਲ ਸਰਕਾਰੀ ਹਸਪੀਟਲ ਤਨੌਲਾ ਸ਼ਹਿਰ ਦਾ ਇਹਦੇ ਹਾਲਾਤ ਦਿਖਾਉਣਿਆ ਤੁਹਾਨੂੰ ਕੁਛ ਕਿੰਨਾ ਕੁ ਪਾਣੀ ਭਰਿਆ ਹੈ ਇਹਦੇ ਵਿੱਚ ਜਿਹੜਾ ਪਾਣੀ ਆ ਪੱਕੇ ਬਾਗ ਦਾਗਾ ਇਹਦੇ ਵਿੱਚ ਸਾਰੇ ਤਨੋਲੇ ਦਾ ਪਾਣੀ ਲਗਭਗ ਆਉਂਦਾ ਇਹ ਤਾਂ ਸਾਰਾ ਭਰ ਚੁੱਕਿਆ ਤੇ ਹੁਣ ਪਾਣੀ ਜਿਹੜਾ ਹਸਪੀਟਲ ਕਲੀ ਨੂੰ ਜਾਣ ਲੱਗ ਪਿਆ ਤੇ ਟੋਟਲੀ ਹਸਪੀਟਲ ਭਰ ਚੁੱਕਿਆ ਤੇ ਤੁਹਾਨੂੰ ਪਾਣੀ ਦਿਖਾਉਣਿਆ ਇਹ ਮੇਨ ਰਸਤਾ ਹੈਗਾ ਜਿਹੜਾ ਆਪਣੇ ਹਸਪੀਟਲ ਨੂੰ ਜਾਂਦਾ ਇਹਦੇ ਵਿੱਚ ਪਾਣੀ 1 2 ਤੇ ਆ ਤੀਜੀ ਬੋੜੀ ਉੱਤਰ ਗਏ ਮੈਂ ਤੇ ਓਪੀਐ ਸੈਂਟਰ ਨੂੰ ਲੈ ਕੇ ਜਾ ਰਹੇ ਆ ਪਾਣੀ ਵਿੱਚ ਦੀ ਆਜਰੇ ਡੱਕ ਡੱਕ ਸਾਰੇ ਬੰਦ ਹੋ ਗਏ ਨੇ ਭਰਿਆ ਖੜਾ ਪਾਣੀ ਨਾਲ ਐਮਰਜੈਂਸੀ ਚ ਵੀ ਪਾਣੀ ਆ ਤੇ ਆ ਤਾਂ ਸਾਰਾ ਭਰੀ ਖੜਾ ਆ ਆਪਰੇਸ਼ਨ ਥੀਏਟਰ ਤੱਕ ਪਾਣੀ ਪਹੁੰਚ ਚੁੱਕਿਆ ਹੈਗਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਆਪਣੇ ਇਲਾਕੇ ਦੇ ਐਮਪੀ ਐਮਐਲਏ ਤੱਕ ਤੁਹਾਨੂੰ ਲਾ ਸ਼ਹਿਰ ਦੇ ਪਹੁੰਚ ਜਾਵੇ ਇਹੇ ਕੁਝ ਤਸਵੀਰਾਂ ਨੇ ਆ ਦੇਖੋ ਸਟ੍ਰਕਚਰ ਤੇ ਪੇਸ਼ੈਂਟ ਨੂੰ ਲੈ ਕੇ ਜਾਂਦੇ ਨੇ ਬਾਈ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਤਾਂ ਕਿ ਕੁਝ ਖਲਾਅਤ ਸੁਧਰ ਜਾਣ ਧਨੋਲਾ ਸ਼ਹਿਰ ਦੇ ਹਸਪਤਾਲ ਦੇ ਆਹ ਦੇਖੋ ਜੀ ਆਹ ਆਪੀਡੀ ਆ ਸਾਰੀ ਪਾਣੀ ਨਾਲ ਭਰੀ ਪਈ ਆ ਇੱਕ ਨੰਬਰ ਦੋ ਨੰਬਰ ਤਿੰਨ ਨੰਬਰ ਡਾਕਟਰ ਸਾਰਾ ਇੱਥੇ ਹੀ ਬੈਠੇ ਆ ਸੀ ਇਹ ਵੀ ਸਾਰਾ ਭਰਿਆ ਖੜਾ ਲਗਭਗ ਨਾਵਾਲਾ ਦੇ ਵਿੱਚ 2-2 ਫੁੱਟ ਪਾਣੀ ਭਰਿਆ ਹੋਇਆ ਕਮਿਊਨਿਟੀ ਹੈਲਥ ਸੈਂਟਰ ਤਨੋਲਾ ਆ ਦੇਖ ਲੋ ਇਹ ਹਾਲਾਤ ਨੇ ਆ ਬਿਲਡਿੰਗ ਆ ਬਿਲਡਿੰਗ ਵਿੱਚ ਵੀ ਸਾਰੇ ਪਾਣੀ ਭਰਿਆ ਹੋਇਆ ਲਗਭਗ ਤੇ ਟੋਟਲੀ ਹੀ ਰਸਤੇ ਬੰਦ ਨੇ ਬਲੌਕ ਜੇ ਬਲੌਕ ਜੇ ਤਾਂ ਆਉਣਾ ਤਾਂ ਕਿਹਨੇ ਆ ਓਪੀਡੀ ਬੰਦਾ ਜਦੋਂ ਰੀਸੈਂਟ ਆਉਂਦੇ ਆ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ او پی ڈی اے بھی پڑی ہوئی ہے اے ایمرجنسی ہے ایکس رے ਨੂੰ ਇਹਦੇ ਵਿੱਚ ਵੀ پانی ਹੁਣ پانی ਦਾ ਲੈਵਲ ਤਾਂ ਘਟ ਗਿਆ ਕਿਉਂਕਿ بارش ਰੋਗੀ ਆਈ ਥੋੜੀ ਜੀ ਤਾਂ ਕਰਕੇ پانی ਥੋੜਾ ਜਿਆ ਰੁਕ ਗਿਆ ਆ ਸਾਰਾ ਪਾਣੀ ایمرجਨਸੀ ਜੀ ਪਹੁੰਚ ਗਿਆ ਸੀ ਤੇ ਆ ਸਾਰੇ ਤਿਲਕਣ ਹੋਈ ਪਈ ਐ ਇੱਥੇ ਆ ਦੇਖ ਲਓ اے ایمرجਨਸੀ ਹੈ ਜੀ ਹਨੋਲਾ ਸ਼ਾਇਦ ਹੈ ਹਸਪੀਟਲ ਦੀ ਆ ਦੇਖ ਲਓ ਹਾਲਾਤ ਸਾਰੇ ਪਾਣੀ ਭਰੇ ਗੜਾ ਜੱੱਚਾ ਬੱਚਾ ਕੇਂਦਰ ਇਧਰਲੀ ਸਾਈਡ ਇਧਰ ਵੀ ਸਾਰੇ ਪਾਣੀ ਪਹੁੰਚਿਆ ਪਿਆ ਉਹ ਆਪਰੇਸ਼ਨ ਥੀਟਰ ਹੈ ਜੀ ਸਾਹਮਣੇ ਬਸ ਕੋਸਾਲ ਗੜੇ ਆਏ ਸਾਰੇ ਦਰਵਾਜ਼ੇ ਟੋਟਲੀ ਬੰਦ ਹੋ ਚੁੱਕੇ ਹੈਗੇ ਧਨੋਲਾ ਸ਼ਹਿਰ ਦੇ ਹਸਪੀਟਲ ਦੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਇਹ ਵੀਡੀਓ ਸ਼ੇਅਰ ਜ਼ਰੂਰ ਕਰਨਾ ਜੀ ਤੇ ਅੱਗੇ ਤੱਕ ਪਹੁੰਚਾਉਣਾ ਤਾਂ ਕਿ ਇਹਦਾ ਕੋਈ ਹੱਲ ਹੋ ਸਕੇ ਬਹੁਤ ਬੁਰੇ ਹਾਲਾਤ ਬਣੇ ਪਿਆ ਇਸ ਟੈਂਪ ਠਨੋਲਾ ਸ਼ਹਿਰ ਦੇ ਹਸਪੀਟਲ ਦੇ ਆ ਮੈਂ ਰੋਡ ਉੱਪਰ ਦੀ ਨੰਕ ਆ ਤੁਹਾਨੂੰ ਉੱਤਰ ਦੀ ਵੀ ਦਿਖਾਉਣਾ ਰਾਸਤਾ ਤੇ ਉਹਦਾ ਪਾਣੀ ਵੀ ਦਿਖਾਉਣਾ ਕਿੱਥੇ ਤੱਕ ਆ ਕਾਫੀ ਉੱਚਾ ਰੋਡ ਜਿਹੜਾ ਬਣਿਆ ਤੇ ਠਨੋਲਾ ਸ਼ਹਿਰ ਨੂੰ ਜ਼ਹੀਰ ਹੈ ਕਿ ਇਥੋਂ ਦੇ ਐਮਪੀ ਵਗੈਰਾ ਨੂੰ ਗਾਂਹਾਂ ਸਪਾਸਰ ਬੋਣੀ ਚਾਹੀਦੀ ਆ ਨਗਰ ਕੌਂਸਲ ਨੂੰ ਕਿ ਇਹਦਾ ਕੋਈ ਹੱਲ ਹੋਣਾ ਚਾਹੀਦਾ आ देखो मेरे गोडे गोडिया तक पानी आ रहा देख लो जी हालात ये रोड है जी इधरली साइड रोड है रोड लगभग इतों है तीन फुट उच्चा तो और ਆ ਸਾਈਡ ਆ ਇਹ ਸਾਰਾ ਰੋਡ ਆ ਜੀ ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ